ਦੋਸਤੋ, ਜੇਕਰ ਤੁਸੀਂ ਵੀ ਹਰ ਰੋਜ਼ ਆਪਣੇ ਪੇਜ ਤੇ ਜਾਂ ਪ੍ਰੋਫਾਈਲ ਤੋਂ ਬਣੇ ਪੇਜ ਤੇ ਰੀਲਾਂ ਅਪਲੋਡ ਕਰਦੇ ਹੋ ਪਰ ਤੁਹਾਡੀ ਕੋਈ ਵੀ ਰੀਲ ਵਾਇਰਲ ਨਹੀਂ ਹੁੰਦੀ, ਤਾਂ ਹੋ ਸਕਦਾ ਤੁਸੀਂ ਕਿਤੇ ਨਾ ਕਿਤੇ ਕੋਈ ਨਾ ਕੋਈ ਗਲਤੀ ਕਰਦੇ ਹੋਵੋ ਜਾਂ ਫਿਰ ਤੁਹਾਡਾ ਰੀਲ ਅਪਲੋਡ ਕਰਨ ਦਾ ਤਰੀਕਾ ਹੀ ਗਲਤ ਹੋਵੇ। ਸੋ ਆਓ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਫੇਸਬੁੱਕ ਪੇਜ ਤੇ ਰੀਲ ਅਪਲੋਡ ਕਰਨ ਦਾ ਸਹੀ ਤਰੀਕਾ ਕੀ ਹੈ, ਕਿਉਂਕਿ ਇਸ ਸਮੇਂ ਫੇਸਬੁੱਕ ਰੀਲਾਂ ਤੇ ਬਹੁਤ ਵਧੀਆ ਪੈਸੇ ਦੇ ਰਿਹਾ ਹੈ। ਸੋ ਤੁਸੀਂ ਸਭ ਤੋਂ ਪਹਿਲਾਂ ਇੱਕ ਗੱਲ ਧਿਆਨ ਵਿੱਚ ਜ਼ਰੂਰ ਰੱਖਣੀ ਹੈ ਕਿ ਜਦੋਂ ਵੀ ਤੁਸੀਂ ਆਪਣੇ ਮੋਬਾਈਲ ਦੇ ਕੈਮਰੇ ਨਾਲ ਕੋਈ ਰੀਲ ਰਿਕਾਰਡ ਕਰਦੇ ਹੋ ਜਾਂ ਸ਼ੂਟ ਕਰਦੇ ਹੋ ਤਾਂ ਤੁਸੀਂ ਉਸ ਦਾ ਸਾਈਜ਼ ਨੌ ਸੋਲਾਂ ਦਾ ਹੀ ਰੱਖਣਾ ਹੈ, ਕਿਉਂਕਿ ਜਦੋਂ ਵੀ ਤੁਸੀਂ ਨੌ ਸੋਲਾਂ ਦੇ ਸਾਈਜ਼ ਵਿੱਚ ਰੀਲ ਅਪਲੋਡ ਕਰਦੇ ਹੋ ਤਾਂ ਉਹ ਸਕਰੀਨ ਤੇ ਫੁੱਲ ਦਿਖਾਈ ਦਿੰਦੀ ਹੈ ਤੇ ਦੇਖਣ ਵਿੱਚ ਵੀ ਬਹੁਤ ਸੋਹਣੀ ਲੱਗਦੀ ਹੈ। ਸੋ ਅਪਲੋਡ ਤੁਸੀਂ ਕਿਵੇਂ ਕਰਨੀ ਹੈ, ਜਿਵੇਂ ਕਿ ਤੁਸੀਂ ਸਾਈਡ ਤੇ ਸਕਰੀਨ ਤੇ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਆਪਣਾ ਪੇਜ ਓਪਨ ਕਰ ਲੈਣਾ ਤੇ ਇੱਥੇ ਤੁਹਾਨੂੰ ਦੋ ਆਪਸ਼ਨ ਦਿਖਾਈ ਦੇਣਗੇ, ਸਟੋਰੀ ਵਾਲਾ ਤੇ ਰੀਲ ਵਾਲਾ। ਸੋ ਬਹੁਤ ਸਾਰੇ ਵੀਰਾਂ ਨੂੰ ਇਹ ਵੀ ਪ੍ਰੋਬਲਮ ਆਉਂਦੀ ਹੈ ਕਿ ਉਹਨਾਂ ਨੂੰ ਇੱਥੇ ਕ੍ਰੀਏਟ ਰੀਲ ਦਾ ਆਪਸ਼ਨ ਦਿਖਾਈ ਹੀ ਨਹੀਂ ਦਿੰਦਾ, ਤਾਂ ਉਹਨਾਂ ਨੇ ਕੀ ਕਰਨਾ, ਉਹਨਾਂ ਨੇ ਆਪਣੇ ਪ੍ਰੋਫਾਈਲ ਵਾਲੇ ਆਈਕਨ ਦੇ ਉੱਪਰ ਕਲਿੱਕ ਕਰ ਦੇਣਾ ਤੇ ਥੋੜ੍ਹਾ ਜਿਹਾ ਸਕਰੋਲ ਕਰਕੇ ਹੇਠਾਂ ਆ ਜਾਣਾ ਤੇ ਇੱਥੇ ਉਹਨਾਂ ਨੂੰ ਬਹੁਤ ਸਾਰੇ ਆਪਸ਼ਨ ਦਿਖਾਈ ਦੇਣਗੇ। ਸੋ ਇਹਨਾਂ ਦੇ ਵਿੱਚ ਕਈ ਵੀਰਾਂ ਨੂੰ ਇੱਕ ਵੀਡੀਓ ਵਾਲਾ ਆਪਸ਼ਨ ਦਿਖਾਈ ਦੇ ਦਿੰਦਾ ਹੈ, ਉਸ ਉੱਪਰ ਕਲਿੱਕ ਕਰਕੇ ਉਹ ਕ੍ਰੀਏਟ ਰੀਲ ਤੇ ਜਾ ਸਕਦੇ ਨੇ। ਸੋ ਜੇਕਰ ਇੱਥੇ ਵੀ ਵੀਡੀਓ ਵਾਲਾ ਆਪਸ਼ਨ ਦਿਖਾਈ ਨਹੀਂ ਦਿੰਦਾ ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇੱਕ ਮੋਰ ਵਾਲਾ ਆਪਸ਼ਨ ਦਿਖਾਈ ਦੇ ਰਿਹਾ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇੱਕ ਵੀਡੀਓ ਵਾਲਾ ਆਪਸ਼ਨ ਦਿਖਾਈ ਦਊ, ਤੁਸੀਂ ਉਸ ਉੱਪਰ ਕਲਿੱਕ ਕਰਕੇ ਕ੍ਰੀਏਟ ਰੀਲ ਤੇ ਜਾ ਸਕਦੇ ਹੋ। ਸੋ ਉਸ ਤੋਂ ਬਾਅਦ ਤੁਸੀਂ ਕ੍ਰੀਏਟ ਰੀਲ ਦੇ ਉੱਪਰ ਕਲਿੱਕ ਕਰ ਦੇਣਾ ਤੇ ਇਹ ਤੁਹਾਨੂੰ ਤੁਹਾਡੀ ਗੈਲਰੀ ਤੇ ਲੈ ਜਾਵੇਗਾ, ਜਿੱਥੇ ਕਿ ਤੁਹਾਡੀਆਂ ਸਾਰੀਆਂ ਵੀਡੀਓ ਰੀਲਸ ਤੁਹਾਨੂੰ ਦਿਖਾਈ ਦੇ ਦੇਣਗੀਆਂ। ਸੋ ਇੱਥੇ ਤੁਸੀਂ ਆਪਣੀ ਉਹ ਰੀਲ ਸਿਲੈਕਟ ਕਰ ਲੈਣੀ ਹੈ ਜੋ ਕਿ ਤੁਸੀਂ ਅਪਲੋਡ ਕਰਨੀ ਚਾਹੁੰਦੇ ਹੋ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤੁਹਾਨੂੰ ਬਹੁਤ ਸਾਰੇ ਆਪਸ਼ਨ ਦਿਖਾਈ ਦੇਣਗੇ। ਸੋ ਇਹਨਾਂ ਦੇ ਵਿੱਚ ਪਹਿਲਾ ਆਪਸ਼ਨ ਤੁਸੀਂ ਦੇਖ ਸਕਦੇ ਹੋ ਆਡੀਓ ਵਾਲਾ। ਜਦੋਂ ਤੁਸੀਂ ਇਸ ਉੱਪਰ ਕਲਿੱਕ ਕਰਦੇ ਹੋ ਤਾਂ ਇੱਥੇ ਵੀ ਤੁਹਾਨੂੰ ਦੋ ਆਪਸ਼ਨ ਦਿਖਾਈ ਦਿੰਦੇ ਨੇ, ਐਡ ਮਿਊਜ਼ਿਕ ਤੇ ਐਡ ਵੋਇਸ ਓਵਰ ਵਾਲਾ। ਸੋ ਜੇਕਰ ਤੁਸੀਂ ਆਪਣੀ ਰੀਲ ਤੇ ਕੋਈ ਗੀਤ ਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਐਡ ਮਿਊਜ਼ਿਕ ਦੇ ਉੱਪਰ ਕਲਿੱਕ ਕਰ ਦੇਣਾ। ਸੋ ਜੇਕਰ ਤੁਸੀਂ ਆਪ ਆਪਣੀ ਆਵਾਜ਼ ਆਪਣੀ ਰੀਲ ਦੇ ਪਿੱਛੇ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਐਡ ਵੋਇਸ ਓਵਰ ਦੇ ਉੱਪਰ ਕਲਿੱਕ ਕਰਕੇ ਆਪ ਰੀਲ ਦੇ ਪਿੱਛੇ ਬੋਲ ਸਕਦੇ ਹੋ। ਸੋ ਇੱਥੇ ਵੀ ਤੁਸੀਂ ਇੱਕ ਗੱਲ ਧਿਆਨ ਦੇ ਵਿੱਚ ਜ਼ਰੂਰ ਰੱਖਣੀ ਹੈ, ਜਦੋਂ ਵੀ ਤੁਸੀਂ ਆਪਣੀ ਰੀਲ ਦੇ ਪਿੱਛੇ ਕੋਈ ਮਿਊਜ਼ਿਕ ਲਾਉਂਦੇ ਹੋ, ਜਦੋਂ ਵੀ ਤੁਸੀਂ ਐਡ ਮਿਊਜ਼ਿਕ ਦੇ ਉੱਪਰ ਕਲਿੱਕ ਕਰਦੇ ਹੋ ਤਾਂ ਇੱਥੇ ਤੁਹਾਨੂੰ ਬਹੁਤ ਸਾਰੇ ਗੀਤ ਦਿਖਾਈ ਦਿੰਦੇ ਨੇ, ਪਰ ਗੀਤਾਂ ਦੇ ਥੱਲੇ ਤੁਸੀਂ ਦੇਖ ਸਕਦੇ ਹੋ ਇੱਕ ਰਾਇਲਟੀ ਸ਼ੇਅਰਿੰਗ ਵੀ ਲਿਖਿਆ ਹੋਇਆ। ਸੋ ਜੇਕਰ ਇਹ ਵਾਲਾ ਗੀਤ ਤੁਸੀਂ ਆਪਣੀ ਰੀਲ ਤੇ ਯੂਜ਼ ਕਰਦੇ ਹੋ ਤਾਂ ਤੁਹਾਡੀ ਰੀਲ ਤੇ ਜਿੰਨੇ ਵੀ ਪੈਸੇ ਮਿਲਣਗੇ ਤਾਂ ਉਹਦੇ ਵਿੱਚੋਂ ਅੱਧੇ ਪੈਸੇ ਤੁਹਾਨੂੰ ਦਿੱਤੇ ਜਾਣਗੇ ਤੇ ਅੱਧੇ ਪੈਸੇ ਉਸ ਗੀਤ ਵਾਲੇ ਨੂੰ ਦਿੱਤੇ ਜਾਣਗੇ। ਸੋ ਜੇਕਰ ਤੁਸੀਂ ਚਾਹੁੰਦੇ ਹੋ ਕਿ ਆਪਣੀ ਰੀਲ ਤੇ ਤੁਹਾਡੀ ਜਿੰਨੀ ਵੀ ਕਮਾਈ ਬਣਦੀ ਹੈ ਉਹ ਸਾਰੀ ਤੁਹਾਨੂੰ ਹੀ ਮਿਲੇ, ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇੱਕ ਰਾਇਲਟੀ ਫ੍ਰੀ ਮਿਊਜ਼ਿਕ ਵੀ ਹੈ, ਜੇਕਰ ਤੁਸੀਂ ਉਹ ਯੂਜ਼ ਕਰਦੇ ਹੋ ਤਾਂ ਸਾਰੀ ਦੀ ਸਾਰੀ ਕਮਾਈ ਹੀ ਤੁਹਾਨੂੰ ਮਿਲੇਗੀ। ਸੋ ਜੇਕਰ ਤੁਸੀਂ ਆਪਣੀ ਐਡ ਵੋਇਸ ਓਵਰ ਵੀ ਕਰਦੇ ਹੋ ਤਾਂ ਵੀ ਸਾਰੀ ਦੀ ਸਾਰੀ ਕਮਾਈ ਹੀ ਤੁਹਾਨੂੰ ਮਿਲੇਗੀ।
ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਆਪਸ਼ਨ ਟੈਕਸਟ ਵਾਲਾ ਹੈ। ਸੋ ਬਹੁਤ ਸਾਰੇ ਵੀਰ ਇਹ ਵੀ ਯੂਜ਼ ਨਹੀਂ ਕਰਦੇ। ਸੋ ਜਦੋਂ ਵੀ ਤੁਸੀਂ ਆਪਣੀ ਰੀਲ ਅਪਲੋਡ ਕਰਦੇ ਹੋ ਤਾਂ ਆਪਣੀ ਰੀਲ ਦੇ ਨਾਲ ਮਿਲਦਾ ਜੁਲਦਾ ਜ਼ਰੂਰ ਆਪਣੀ ਰੀਲ ਦੇ ਉੱਪਰ ਤੁਸੀਂ ਕੁਝ ਨਾ ਕੁਝ ਲਿਖਣਾ ਹੈ। ਸੋ ਲਿਖਣ ਤੋਂ ਬਾਅਦ ਤੁਸੀਂ ਉਸ ਦਾ ਸਟਾਈਲ, ਰੰਗ ਚੇਂਜ ਉੱਪਰ ਦੇਖ ਸਕਦੇ ਹੋ, ਸਾਰਾ ਕੁਝ ਚੇਂਜ ਕਰ ਸਕਦੇ ਹੋ, ਜਿਵੇਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਇੱਥੇ ਲਿਖ ਦੇਣਾ ਹੈ। ਸੋ ਉਸ ਤੋਂ ਬਾਅਦ ਇੱਕ ਸਟੀਕਰ ਵਾਲਾ ਆਪਸ਼ਨ ਦਿਖਾਈ ਦਿੰਦਾ, ਜੇਕਰ ਤੁਸੀਂ ਇਹ ਯੂਜ਼ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਆਪਣੀ ਰੀਲ ਦੇ ਉੱਪਰ ਸਟੀਕਰ ਲਾ ਸਕਦੇ ਹੋ। ਸੋ ਉਸ ਤੋਂ ਬਾਅਦ ਤੁਸੀਂ ਹੇਠਾਂ ਦੇਖ ਸਕਦੇ ਹੋ ਇੱਕ ਐਡਿਟ ਰੀਲ ਵਾਲਾ ਆਪਸ਼ਨ ਦਿਖਾਈ ਦੇ ਰਿਹਾ। ਸੋ ਜੇਕਰ ਤੁਸੀਂ ਇਸ ਉੱਪਰ ਕਲਿੱਕ ਕਰਦੇ ਹੋ ਤਾਂ ਇੱਥੇ ਤੁਸੀਂ ਆਪਣੀ ਰੀਲ ਐਡਿਟ ਕਰ ਸਕਦੇ ਹੋ, ਉਸ ਨੂੰ ਰਿਪਲੇਸ ਵੀ ਕਰ ਸਕਦੇ ਹੋ, ਉਸ ਦਾ ਸਾਈਡ ਵੀ ਚੇਂਜ ਕਰ ਸਕਦੇ ਹੋ ਤੇ ਸਪਲਿਟ ਵੀ ਕਰ ਸਕਦੇ ਹੋ। ਸੋ ਉਸ ਤੋਂ ਬਾਅਦ ਤੁਸੀਂ ਡਨ ਕਰਕੇ ਨੈਕਸਟ ਦੇ ਉੱਪਰ ਕਲਿੱਕ ਕਰ ਦੇਣਾ ਹੈ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਸਭ ਤੋਂ ਪਹਿਲਾਂ ਤੁਸੀਂ ਇੱਥੇ ਆਪਣੀ ਰੀਲ ਦਾ ਟਾਈਟਲ ਲਿਖਣਾ ਹੈ। ਸੋ ਟਾਈਟਲ ਹਮੇਸ਼ਾ ਆਪਣੀ ਰੀਲ ਦੇ ਨਾਲ ਰਲਦਾ ਮਿਲਦਾ ਹੀ ਤੁਸੀਂ ਲਿਖਣਾ ਹੈ। ਸੋ ਟਾਈਟਲ ਜਿਵੇਂ ਕਿ ਮੈਂ ਇੱਥੇ ਤੁਹਾਨੂੰ ਲਿਖ ਕੇ ਦਿਖਾ ਦਿੰਦਾ, this is my reel ਲਿਖਤਾ ਮੈਂ, ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇੱਥੇ ਹੈਸ਼ਟੈਗ ਲਾਉਣੇ ਨੇ। ਸੋ ਬਹੁਤ ਸਾਰੇ ਵੀਰ ਇੱਥੇ ਹੀ ਗਲਤੀ ਕਰ ਦਿੰਦੇ ਨੇ ਕਿ ਉਹ ਹੈਸ਼ਟੈਗ ਹੀ ਦਸ ਜਾਂ ਪੰਦਰਾਂ ਲਾ ਦਿੰਦੇ ਨੇ। ਸੋ ਤੁਸੀਂ ਕਦੇ ਵੀ ਆਪਣੀ ਰੀਲ ਦੇ ਵਿੱਚ ਤਿੰਨ ਜਾਂ ਪੰਜ ਤੋਂ ਵੱਧ ਹੈਸ਼ਟੈਗ ਨਹੀਂ ਲਾਉਣੇ। ਜਦੋਂ ਤੁਸੀਂ ਵੱਧ ਹੈਸ਼ਟੈਗ ਲਾ ਦਿੰਦੇ ਹੋ ਤਾਂ ਤੁਹਾਡੀ ਉਹ ਰੀਲ ਸਪੈਮ ਦੇ ਵਿੱਚ ਚਲੀ ਜਾਂਦੀ ਹੈ ਤੇ ਫੇਸਬੁੱਕ ਦੇ ਐਲਗੋਰਿਦਮ ਨੂੰ ਲੱਗਦਾ ਹੈ ਕਿ ਇਹ ਬੰਦਾ ਸਪੈਮ ਕਰ ਰਿਹਾ ਹੈ ਤੇ ਤੁਹਾਡੀ ਰੀਲ ਦੀ ਰੀਚ ਘੱਟ ਜਾਂਦੀ ਹੈ ਤੇ ਉਹ ਲੋਕਾਂ ਤੱਕ ਨਹੀਂ ਪਹੁੰਚਦੀ। ਸੋ ਸਭ ਤੋਂ ਪਹਿਲਾਂ ਤੁਸੀਂ ਇਹੀ ਗੱਲ ਧਿਆਨ 'ਚ ਰੱਖਣੀ ਹੈ, ਜਦੋਂ ਵੀ ਤੁਸੀਂ ਕੋਈ ਰੀਲ ਅਪਲੋਡ ਕਰਦੇ ਹੋ ਤਾਂ ਤੁਸੀਂ ਉੱਥੇ ਤਿੰਨ ਜਾਂ ਪੰਜ ਹੀ ਹੈਸ਼ਟੈਗ ਲਾਉਣੇ ਨੇ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਮੈਂ ਇੱਥੇ ਪੰਜ ਹੈਸ਼ਟੈਗ ਲਗਾ ਦਿੱਤੇ ਨੇ। ਸੋ ਤੁਸੀਂ ਵੀ ਇਸ ਤਰ੍ਹਾਂ ਹੀ ਆਪਣੀ ਰੀਲ ਦੇ ਨਾਲ ਰਲਦੇ ਮਿਲਦੇ ਹੈਸ਼ਟੈਗ ਲਗਾ ਦੇਣੇ ਨੇ। ਸੋ ਉਸ ਤੋਂ ਬਾਅਦ ਤੁਸੀਂ ਹੇਠਾਂ ਦੇਖ ਸਕਦੇ ਹੋ ਇੱਕ ਸ਼ਡਿਊਲਿੰਗ ਆਪਸ਼ਨ ਦਿਖਾਈ ਦੇ ਰਿਹਾ। ਸੋ ਇਹ ਤੁਹਾਡਾ ਹਮੇਸ਼ਾ ਪੋਸਟ ਨਾਓ ਦੇ ਉੱਪਰ ਹੀ ਕਲਿੱਕ ਹੋਣਾ ਚਾਹੀਦਾ ਹੈ। ਸੋ ਇੱਥੇ ਤੁਸੀਂ ਇੱਕ ਆਪਸ਼ਨ ਦੇਖ ਸਕਦੇ ਹੋ ਟੈਗ ਪੀਪਲ ਵਾਲਾ, ਤੁਸੀਂ ਇਸ ਉੱਪਰ ਕਲਿੱਕ ਕਰਕੇ ਇੱਥੇ ਕਿਸੇ ਵੀ ਆਪਣੇ ਦੋਸਤ ਨੂੰ ਆਪਣੇ ਨਾਲ ਟੈਗ ਕਰ ਸਕਦੇ ਹੋ। ਸੋ ਟੈਗ ਕਰਨ ਤੋਂ ਬਾਅਦ ਤੁਸੀਂ ਇੱਥੇ ਇੱਕ ਆਪਸ਼ਨ ਦੇਖ ਸਕਦੇ ਹੋ ਐਡ ਏ ਆਈ ਲੇਬਲ ਵਾਲਾ, ਜੋ ਕਿ ਬੰਦ ਹੁੰਦਾ ਹੈ। ਸੋ ਬਹੁਤ ਸਾਰੇ ਵੀਰ ਇੱਥੇ ਹੀ ਗਲਤੀ ਕਰ ਦਿੰਦੇ ਨੇ ਕਿ ਉਹ ਇਸ ਨੂੰ ਔਨ ਕਰ ਦਿੰਦੇ ਨੇ। ਸੋ ਤੁਸੀਂ ਕਦੇ ਵੀ ਇਸ ਨੂੰ ਔਨ ਨਹੀਂ ਕਰਨਾ, ਤੁਸੀਂ ਇਸ ਨੂੰ ਸਿਰਫ ਉਦੋਂ ਹੀ ਔਨ ਕਰਨਾ ਹੈ ਜਦੋਂ ਤੁਹਾਡੀ ਸਾਰੀ ਦੀ ਸਾਰੀ ਵੀਡੀਓ ਤੁਸੀਂ ਏ ਆਈ ਨਾਲ ਬਣਾਈ ਹੋਵੇ ਤੇ ਏ ਆਈ ਨਾਲ ਬਣਾ ਕੇ ਤੁਸੀਂ ਆਪਣੀ ਵੀਡੀਓ ਅਪਲੋਡ ਕਰਦੇ ਹੋ ਤਾਂ ਤੁਸੀਂ ਇਸ ਨੂੰ ਔਨ ਕਰਨਾ ਹੈ। ਸੋ ਉਸ ਤੋਂ ਬਾਅਦ ਤੁਸੀਂ ਹੇਠਾਂ ਦੇਖ ਸਕਦੇ ਹੋ ਇੱਕ ਆਪਸ਼ਨ ਦਿਖਾਈ ਦੇ ਰਿਹਾ ਹੈ ਸੀ ਮੋਰ ਸੈਟਿੰਗ ਵਾਲਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਸੋ ਇਸ ਤੋਂ ਬਾਅਦ ਇੱਕ ਅਰਨਿੰਗ ਵਾਲਾ ਆਪਸ਼ਨ ਹੈ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ। ਜੇਕਰ ਤੁਹਾਡਾ ਪੇਜ ਮੋਨੋਟਾਈਜ਼ ਹੈ ਤਾਂ ਤੁਹਾਨੂੰ ਇੱਥੇ ਤੁਹਾਡੇ ਸਾਰੇ ਮੋਨੋਟਾਈਜੇਸ਼ਨ ਵਾਲੇ ਆਪਸ਼ਨ ਦਿਖਾਈ ਦੇ ਦੇਣਗੇ ਤੇ ਤੁਸੀਂ ਉਹ ਔਨ ਕਰ ਦੇਣੇ ਨੇ। ਸੋ ਉਸ ਤੋਂ ਬਾਅਦ ਤੁਸੀਂ ਹੇਠਾਂ ਦੇਖ ਸਕਦੇ ਹੋ ਇਨਵਾਈਟ ਕੋਲੈਬੋਰੇਟਰ ਵਾਲਾ ਇੱਕ ਆਪਸ਼ਨ ਦਿਖਾਈ ਦੇ ਰਿਹਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ।
ਸੋ ਇਸ ਉੱਪਰ ਤੁਸੀਂ ਕਿਸੇ ਨੂੰ ਵੀ ਸਰਚ ਕਰਕੇ ਆਪਣੇ ਦੋਸਤ ਨੂੰ ਜਾਂ ਫਿਰ ਆਪਣੇ ਦੂਜੇ ਪੇਜ ਨੂੰ ਸਰਚ ਕਰਕੇ ਆਪਣੀ ਇਸ ਰੀਲ ਨੂੰ ਦੂਸਰੇ ਪੇਜ ਦੇ ਨਾਲ ਕੋਲੈਬੋਰੇਟ ਕਰ ਸਕਦੇ ਹੋ ਤੇ ਇਹ ਤੁਹਾਡੇ ਦੂਸਰੇ ਪੇਜ ਤੇ ਜਾਂ ਤੁਹਾਡੇ ਯਾਰ ਦੋਸਤ ਦੇ, ਜਿਸ ਨੂੰ ਤੁਸੀਂ ਆਪਣੇ ਨਾਲ ਕੋਲੈਬੋਰੇਟ ਕਰੋਗੇ, ਉਸ ਦੇ ਪੇਜ ਤੇ ਦਿਖਾਈ ਦੇਵੇਗੀ, ਜਿਸ ਨਾਲ ਤੁਹਾਡੀ ਰੀਲ ਵਾਇਰਲ ਹੋਣ ਦੇ ਜ਼ਿਆਦਾ ਚਾਂਸ ਹੁੰਦੇ ਨੇ ਤੇ ਵਿਊ ਵੀ ਵਧੀਆ ਆਉਣਗੇ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਤੁਹਾਨੂੰ ਸ਼ੇਅਰ ਨਾਓ ਦਾ ਇੱਕ ਆਪਸ਼ਨ ਦਿਖਾਈ ਦੇ ਦੇਵੇਗਾ। ਸੋ ਤੁਸੀਂ ਸ਼ੇਅਰ ਨਾਓ ਦੇ ਉੱਪਰ ਕਲਿੱਕ ਕਰਕੇ ਆਪਣੀ ਰੀਲ ਨੂੰ ਸ਼ੇਅਰ ਕਰ ਦੇਣਾ ਹੈ। ਸੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ ਰਹੀ ਹੈ, ਡੀਐਮ ਕਰਿਓ, ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇ ਦੇਵਾਂਗਾ। ਸੋ ਜੇਕਰ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਜੇਕਰ ਯੂਟਿਊਬ ਚੈਨਲ ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।